ਬਿਲਾਵਲ ਬਾਣੀ ਭਗਤਾਂ ਕੀ ਕਬੀਰ ਜੀਓ ਕੀ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਐਸੋ ਇਹੋ ਸੰਸਾਰ ਪੇਖਣਾ।
ਇੱਕ ਸੁੱਧ ਰਾਗ ਹੁੰਦੇ, ਸੰਕੀਰਨ ਰਾਗ ਹੁੰਦੇ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਜਿਹੜਾ ਸੁੱਧ ਕੀਚੇ ਹੈ ਉਹ ਸੰਕੀਰਨ ਹੈ, ਜਿਹਦੇ ਵਿੱਚ ਆਲਾਪ ਤੇ ਸਾਧ ਸੰਗਤ ਜੀ ਵਿਖਿਆਨ ਹੋਵੇ, ਉਹ ਸੁੱਧ ਕੀਚੇ ਹੁੰਦਾ ਹੈ। ਅਤੇ ਜਿਹੜਾ ਕੱਲਾ ਸੁੱਧ ਹੈ ਉਹ ਕਦੇ ਕੱਲਾ ਹੀ ਉਸ ਆਲਾਪ ਹੁੰਦਾ ਰਾਗ ਵਿੱਚ। ਇਹ ਬਿਲਾਵਲ 'ਚ ਆਲਾਪ ਹੀ ਆਲਾਪ ਕੀਤਾ ਗੁਰੂ ਸਾਹਿਬ ਨੇ, ਵਾਰ ਸਮਾਪਤ ਕੀਤੀ ਹੈ। ਹੁਣ ਬਿਲਾਵਲ 'ਚ ਬਾਣੀ ਭਗਤਾਂ ਦੀ ਉਚਾਰਨ ਕਰਦੇ ਹੈ। ਭਗਤਾਂ ਚੋਂ ਵੀ ਪਹਿਲਾਂ ਕਬੀਰ ਸਾਹਿਬ ਜੀ ਦੀ ਬਾਣੀ ਆ ਰਹੀ ਹੈ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ।
ਇਹ ਸਾਧ ਸੰਗਤ ਜੀ ਮਹਾਰਾਜ 9 ਵਾਰੀ ਮੰਤਰ ਉਚਾਰਿਆ ਬਾਣੀ ਵਿੱਚ। ਇਹ ਪਿੱਛੇ 8 ਵਾਰੀ ਆ ਚੁੱਕਾ ਹੈ ਗੌੜੀ ਦੇ ਸੰਤਾਂ ਵਿੱਚ, ਕਬੀਰ ਵਿੱਚ। ਇੱਥੇ ਹੁਣ ਇਹ 9ਵੀਂ ਵਾਰ ਉਚਾਰਦੇ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਨਾਮ ਪ੍ਰਸਿੱਧ ਹੈ, ਕਰਤਾ ਸਾਰੇ ਜਗਤ ਨੂੰ ਰਚਣ ਵਾਲਾ ਹੈ, ਪੁਰਖ ਸਾਰਿਆਂ ਥਾਂ 'ਚ ਪੂਰਨ ਹੈ। ਐਸਾ ਪਰਮੇਸ਼ਰ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਸਰੂਪ ਲੱਖਣ ਤੇ ਤਟਸਥੀ ਲੱਖਣਾਂ ਦੁਆਰਾ ਕਹਿ ਕੇ ਗੁਰ ਪ੍ਰਸਾਦ ਕਿਹਾ। ਇਹਦੇ ਵਿੱਚ ਜਿਹੜੇ ਲੋਕ ਸਾਧ ਸੰਗਤ ਜੀ ਜਾਪ ਕਰਦੇ ਸੀ ਨਾ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ, ਉਹ 16 ਮੰਤਰ ਸੀ। ਉਹਨਾਂ 16 ਮੰਤਰਾਂ ਦੀ ਥਾਂ ਮਹਾਰਾਜ ਨੇ ਕਿਹਾ ਇਹੋ ਹੀ ਭਾਈ, ਇਹਦਾ ਨਾਮ ਖੋੜਸਾ ਮੰਤਰ ਹੈ। ਕਬੀਰ ਜੀ ਨੇ ਕਿਹਾ 16 ਮੱਧੇ ਪਵਨ ਚ ਘੋਰਿਆ। ਇਹ 16 ਅੱਖਰਾ ਮੰਤਰ ਹੈ, ਇਸ ਨੂੰ ਜਪਿਆ ਕਰੋ ਉਹਨਾਂ ਕਿਰਤ ਮਨਾਵਾਂ ਦੇ ਮੰਤਰ ਦੇ ਥਾਂ। ਇਹ ਆਗਿਆ ਦਿੱਤੀ ਹੈ ਸੱਚੇ ਪਾਤਸ਼ਾਹ ਜੀ ਨੇ। ਇਹਦਾ ਨਾਮ ਖੋੜਸਾ ਮੰਤਰ ਬਾਣੀ ਚ ਹੈ।
ਐਸੋ ਇਹੋ ਸੰਸਾਰ ਪੇਖਣਾ।
ਸਾਹਿਬ ਕਬੀਰ ਜੀ ਦੇ ਪਾਸ ਸਾਧ ਸੰਗਤ ਜੀ ਬੜੇ ਲੋਕ ਪ੍ਰਸ਼ਨ ਉੱਤਰ ਕਰਨ ਵਾਲੇ ਆਉਂਦੇ ਰਹਿੰਦੇ। ਕਹਿਣ ਲੱਗੇ, ਹੇ ਕਬੀਰ ਜੀ, ਸੰਸਾਰ ਸੱਤ ਹੈ ਕਿ ਅਸੱਤ ਹੈ? ਕਹਿਣ ਲੱਗੇ, ਤੁਸੀਂ ਦੱਸੋ ਭਾਈ। ਕਹਿੰਦੇ ਜੀ ਸਾਨੂੰ ਤਾਂ ਸਮਝ ਨਹੀਂ ਪੈਂਦੀ। ਤਾਂ ਕਬੀਰ ਸਾਹਿਬ ਜੀ ਇਹ ਸੰਸਾਰ ਨੂੰ ਮਿੱਥਿਆ ਰੂਪ ਕਥਨ ਕਰਦੇ ਹੋਏ ਉਪਦੇਸ਼ ਦਿੰਦੇ ਹਨ ਉਹਨਾਂ ਪ੍ਰੇਮੀਆਂ ਦੇ ਤਾਈਂ, ਭਾਈ ਸੁਣੋ, ਇਹ ਸੰਸਾਰ ਕਿਹਾ ਜਿਹਾ ਹੈ।
ਐਸੋ ਇਹੋ ਸੰਸਾਰ ਪੇਖਣਾ।
ਜਿਹੜਾ ਐਸਾ ਇਹ ਸੰਸਾਰ ਸੱਚਾ ਮੰਨਿਆ, ਇਹ ਪੇਖਣਾ ਰਾਤ ਨੂੰ ਵੇਖਣ ਵਾਲਾ ਪੂਤਲੀਆਂ ਦੇ ਤਮਾਸ਼ੇ ਵਰਗਾ ਹੈ। ਨਿਸਪੇਖਣ ਪੂਤਲੀਆਂ ਦੀ ਨਿਆਈ, ਤਮਾਸ਼ੇ ਦੀ ਨਿਆਈ ਹੈ। ਉਹ ਤਮਾਸ਼ਾ ਕਰਕੇ ਜਿਹੜੇ ਪੂਤਲੀਆਂ ਵਾਲੇ ਹੁੰਦੇ ਉਹ ਮੂਧੀਆਂ ਟੇਢੀਆਂ ਕਰਕੇ ਰੱਖ ਦਿੰਦੇ ਹੈ। ਐ ਮਹਾਰਾਜ ਪ੍ਰਾਰਬਧ ਨਾਲ ਇਹਨਾਂ ਤਮਾਸ਼ਾ ਕਰਕੇ ਅੰਤ ਨੂੰ ਸਾਧ ਸੰਗਤ ਜੀ ਇਹਨਾਂ ਦੀ ਸਮਾਪਤੀ ਦੇਹਾਂ ਦੀ ਕਰ ਦਿੰਦੇ। ਇਸ ਪ੍ਰਕਾਰ ਦੀ ਆ ਸੁਭਾਅ ਹੈ। ਇਹੋ ਜਿਹਾ ਸੰਸਾਰ ਨੂੰ ਸੱਚ ਕਰਕੇ ਨਾ ਵੇਖਣਾ ਕਰ।
ਇਹ ਝੂਠਾ ਹੀ ਹੈ, ਦਿਸਣ ਮਾਤਰ ਹੀ ਹੈ, ਨਾਲ ਕੋਈ ਲੈ ਕੇ ਨਹੀਂ ਆਇਆ, ਨਾਲ ਕਿਸੇ ਨੂੰ ਕੁਝ ਲੈ ਕੇ ਨਹੀਂ ਜਾਣਾ। ਇਸ ਪ੍ਰਕਾਰ ਇਹਨੂੰ ਸੱਚਾ ਮੰਨ ਕੇ ਨਾ ਪੇਖਣਾ ਕਰ। ਅਤੇ ਐਸੋ ਇਹ ਸੰਸਾਰ ਪੇਖਣਾ, ਇਹੋ ਜਿਹਾ ਸੰਸਾਰ ਪੇਖਣਾ ਤਮਾਸ਼ੇ ਦੀ ਨਿਆਈ ਹੈ, ਜਿਵੇਂ ਜਾਦੂਗਰ ਦਾ ਤਮਾਸ਼ਾ ਹੁੰਦਾ ਇਹੋ ਜਿਹਾ ਹੈ। ਇਹਨੂੰ ਵੇਖਣਾ ਕਰ, ਮਿੱਥਿਆ ਰੂਪ ਕਰਕੇ ਵੇਖਣਾ ਕਰ, ਸੱਚ ਮੰਨ ਕੇ ਨਾ ਵੇਖਣਾ ਕਰ।
ਰਹਿਨ ਨਾ ਕੋ ਪਈ ਹੈ ਰੇ।
ਜਿਹੜਾ ਤੂੰ ਵੇਖਣਾ ਕਰਦਾ ਜੀ, ਇਹ ਭਰਿਆ ਹੋਇਆ ਦਰਿਆ ਦੀ ਨਿਆਈ ਪ੍ਰਤੀਤ ਹੁੰਦਾ ਹੈ। ਦਰਿਆ ਠੀਕ ਭਰਿਆ ਹੁੰਦਾ, ਜਿਹੜਾ ਪਾਣੀ ਲੰਘ ਜਾਂਦਾ ਉਹ ਸੈਂਕੜੇ ਕੋਹਾਂ ਚਲਾ ਜਾਂ, ਦੂਏ ਦਿਨ ਨਹੀਂ ਉਹ ਪਾਣੀ ਆਉਂਦਾ ਉਸ ਵਿੱਚ ਹੀ। ਇਸੇ ਪ੍ਰਕਾਰ ਜਿਹੜੇ ਸਾਹ ਮੁੱਕ ਜਾਂਦੇ ਚਲੇ ਜਾਂਦੇ ਹਨ, ਜਿਹੜੇ ਚੜ੍ਹਾਈ ਕਰ ਜਾਂਦੇ ਮੁੜ ਕੇ ਉਹ ਨਹੀਂ ਫੇਰ ਉਸੇ ਤਰ੍ਹਾਂ ਵੇਖੀ ਦੇ। ਇਸ ਪ੍ਰਕਾਰ ਦਾ ਸੰਸਾਰ ਹੈ,
ਰਹਿਨ ਨਾ ਕੋ ਪਈ ਹੈ ਰੇ।
ਇਹਦੇ ਵਿੱਚ ਕੋਈ ਰਹਿਣਾ ਨਹੀਂ ਪਾਵੇਗਾ ਭਾਈ। ਦੁਨੀਆ ਵਿੱਚ ਜਿੰਨੇ ਵੀ ਆਏ ਆ ਦੇਹਧਾਰੀ, ਸਭ ਉਹਨਾਂ ਨੂੰ ਕੂਚ ਕਰਨਾ ਪਿਆ ਹੈ।
ਸੂਧੇ ਸੂਧੇ ਰੇਗ ਚਲੋ ਤੁਮ,
ਤੁਹਾਨੂੰ ਚਾਹੀਦਾ ਸੂਧਾ ਮਾਰਗ ਜੋ ਭਗਤੀ ਦਾ ਹੈ, ਪਰਮੇਸ਼ਰ ਦੇ ਗਿਆਨ ਦਾ ਹੈ, ਉਸ ਸੂਧੇ ਨਿਸ਼ਕਪਟ ਹੋ ਕੇ ਰੇਗ ਨਾਉ ਰਿਸਕ ਚੱਲੋ, ਤੁਰ ਚੱਲੋ। ਰੇਗ ਨਾਉ ਰਸਤੇ ਦਾ ਹੀ ਹੈ, ਸਿੱਧੇ ਭਗਤੀ ਦੇ ਮਾਰਗ ਵਿੱਚ ਸਿੱਧੇ ਨਿਸ਼ਕਪਟ ਹੋ ਕੇ ਰੇਗ ਰਸਤੇ ਚੱਲਣਾ ਕਰੋ।
ਨਤਰ ਕੁ ਧੱਕਾ ਦਿਵਈ ਹੈ ਰੇ।
ਜੇ ਤੁਸੀਂ ਭਗਤੀ ਦੇ ਰਸਤੇ ਨਿਸ਼ਕਪਟ ਹੋ ਕੇ ਸਿੱਧੇ ਹੋ ਕੇ ਨਾ ਚੱਲੋਗੇ, ਨਤਰ ਨਹੀਂ ਤਾਂ ਭਾਈ ਜਿਹੜਾ ਕਿਸੇ ਜੂਨ 'ਚ ਡਿੱਗਣਾ ਇਹ ਤਾਂ ਇੱਕ ਧੱਕਾ ਸਾਫ਼ ਥਾਂ 'ਚ ਦੇ ਦੇਣਾ, ਜਿਹੜਾ ਨਰਕ ਆਦਿਕਾਂ 'ਚ ਪਾ ਦੇਣਾ ਹੈ, ਇਹ ਇੱਕ ਧੱਕਾ ਹੈ, ਖੋਟਾ ਧੱਕਾ ਮਿਲੇਗਾ, 84 ਲੱਖ ਜੂਨ ਭੋਗਣੇ ਪਵੇਗੀ। ਇਸ ਪ੍ਰਕਾਰ ਜੇ Simran ਨਾ ਕਰੋਗੇ,
ਰਹਾਉ ਬਾਰੇ ਬੂਢੇ ਤਰਨੇ ਭਈਆ,
ਇਹ ਜਿਹੜੇ ਬੱਚੇ ਇਹ ਵੀ ਨਹੀਂ ਰਹਿਣੇ ਹੈ, ਬੁੱਢੇ ਬਿਰਧ ਵੀ ਨਹੀਂ ਰਹਿਣੇ ਹੈ, ਤਰਨੇ ਜਵਾਨ ਵੀ ਨਹੀਂ ਰਹਿਣੇ ਹੈ ਭਈਆ।
ਸਭ ਹੂੰ ਜਮ ਲੈ ਜਈ ਹੈ ਰੇ।
ਸਾਰਿਆਂ ਸਰੀਰਾਂ ਤਾਈਂ ਵਿੱਚੋਂ ਸੂਖਮ ਸਰੀਰ ਨੂੰ ਕੱਢ ਕੇ ਜਮ ਲੈ ਜਾਏਗਾ ਰੇ ਭਾਈ।
ਮਾਨਸ ਬਪਰਾ ਮੂਸਾ ਕੀਨੋ,
ਇਹ ਤਾਂ ਭਾਈ ਐਂ ਦ੍ਰਿਸ਼ਟਾਂਤ ਸਮਝੋ, ਜਿਹੜਾ ਮਨੁੱਖ ਹੈ ਵਿਚਾਰਾ ਤਾਂ ਮੂਸਾ ਚੂਹੇ ਦੀ ਨਿਆਈ ਬਣਾਇਆ ਹੋਇਆ ਹੈ।
ਮੀਚ ਬਿਲਈਆ ਖਈ ਹੈ ਰੇ।
ਜਿਹੜੀ ਮੀਚ ਮੌਤ ਹੈ, ਇਹ ਬਿਲਈਆ ਬਿੱਲੀ ਹੈ, ਚੂਹੇ ਨੂੰ ਜੇ ਬਿੱਲੀ ਖਾਈ ਜਾਂਦੀ ਹੈ, ਐ ਮੌਤ ਸਾਰਿਆਂ ਜੀਆਂ ਨੂੰ ਚੂਹਿਆਂ ਦੀ ਨਿਆਈ ਖਾਈ ਜਾ ਰਹੀ ਹੈ, ਨਾਸ ਕਰੀ ਜਾ ਰਹੀ ਹੈ।
ਧਨਵੰਤਾ ਅਰ ਨਿਰਧਨ ਮਨਈ,
ਇਹ ਜਿਹੜਾ ਕਾਲ ਹੈ ਮਨਈ ਨਾਮ ਕਾਂਸੀ ਦੇ ਵਿੱਚ ਇਹ ਮਨੁੱਖ ਦਾ ਨਾਮ ਹੈ, ਬੋਲੀ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਧਨਵੰਤਾ ਅਰ ਨਿਰਧਨ ਮਨਈ।
ਜਿਹੜਾ ਭਈ ਧਨ ਵਾਲੇ ਕਹਾਉਂਦੇ ਆਪਣੇ ਆਪ ਨੂੰ ਧਨੀ, ਅਰ ਬੌੜ ਨਿਰਧਨ ਮਨਈ ਮਨੁੱਖਣਗੇ ਜਿਹੜੇ।
ਤਾ ਕੀ ਕਛੂ ਨਾ ਕਾਨੀ ਰੇ।
ਇਹ ਕਾਲ ਧਨ ਵਾਲਿਆਂ ਨੂੰ ਲਿਹਾਜ਼ ਕਰਕੇ ਛੱਡ ਨਹੀਂ ਜਾਂਦਾ ਕਿ ਕੰਗਾਲਾਂ ਨੂੰ ਲੈ ਜਾਂਦਾ ਹੋਊ, ਇਉਂ ਕੰਗਾਲਾਂ ਨੂੰ ਤਰਸ ਕਰਕੇ ਛੱਡ ਨਹੀਂ ਜਾਂਦਾ। ਕਿਸੇ ਦੀ ਕਾਣ ਕਨੋੜ ਨਹੀਂ ਕਾਲ ਦੇ ਤਾਈਂ ਹੇ ਭਾਈ, ਕਿਸੇ ਦਾ ਆਸਾਨ ਨਹੀਂ ਮੰਨਦਾ ਹੈ।
ਰਾਜਾ ਪਰਜਾ ਸਮ ਕਰ ਮਾਰੈ।
ਕਛੂ ਥੋੜੇ ਮਾਤਰ ਵੀ ਕਾਣ ਨਹੀਂ ਕਿਸੇ ਦੀ ਮੰਨਦਾ। ਹਾਂ ਜੀ,
ਰਾਜਾ ਪਰਜਾ ਸਮ ਕਰ ਮਾਰੈ।
ਜੇ ਕੋਈ ਰਾਜਾ ਹੋਵੇ ਉਹਦੇ ਤਾਈਂ ਵੀ, ਜੇ ਪਰਜਾ ਰਿਆ ਦਾ ਆਦਮੀ ਹੋਵੇ ਉਹਨਾਂ ਨੂੰ ਇੱਕੋ ਜਿਹਾ ਹੀ ਮਾਰ ਲੈਂਦਾ ਹੈ।
ਐਸੋ ਕਾਲ ਬਡਾਨੀ ਰੇ।
ਇਹੋ ਜਿਹਾ ਕਾਲ ਭਾਈ ਬਡਾਨੀ ਅਸਚਰਜ ਹੈ ਇਹ ਪਿਆਰੇ।
ਹਰ ਕੇ ਸੇਵਕ ਜੋ ਹਰ ਭਾਏ।
ਤਾਂ ਜੀ ਫਿਰ ਭਜਨ ਕਰਨ ਦੀ ਕੀ ਲੋੜ ਹੈ? ਜਿਹੜੇ ਹਰੀ ਦੇ ਸੇਵਕ ਆ ਉਹਨਾਂ ਨੂੰ ਵੀ ਕਾਲ ਨੇ ਮਾਰ ਲੈਣਾ। ਤਾਂ ਸੁਣ ਕੇ ਉੱਤਰ ਦਿੰਦੇ ਹਨ,
ਹਰ ਕੇ ਸੇਵਕ ਜੋ ਹਰ ਭਾਏ,
ਹੇ ਭਾਈ, ਜੋ ਮਹਾਰਾਜ ਦੇ ਸੇਵਕ ਹੈ, ਵਾਹਿਗੁਰੂ ਦੀ ਭਾਵਨਾ ਕਰਦੇ ਹੈ, ਜੋ ਮਹਾਰਾਜ ਦਾ ਭਾਵ ਪ੍ਰਕਾਸ਼ ਦੇ ਸਹਿਤ ਹੈ ਗਿਆਨ ਦੇ, ਜੋ ਮਹਾਰਾਜ ਨੂੰ ਭਾਗੇ ਚੰਗੇ ਲੱਗੇ ਆਏ ਹਨ,
ਤਿਨ ਕੀ ਕਥਾ ਨਿਰਾਰੀ ਰੇ।
ਉਹਨਾਂ ਦੀ ਕਥਾ ਭਾਈ ਹੋਰ ਦੁਨੀਆ ਵਾਂਗੂ ਨਹੀਂ ਹੈ। ਸਹਿਤ ਸੋਗ ਕੇ ਮਰਨਾ ਤਿੰਨ ਕੋ, ਅਗਿਆਨੀਆਂ ਦਾ ਸਹਿਤ ਸੋਗ ਦੇ ਮਰਨਾ ਹੁੰਦਾ ਹੈ। ਉਹਨਾਂ ਦੀ ਕਥਾ ਨਿਆਰੀ ਅਸੰਗੀ ਹੈ, ਲਹਿਦਾ ਹੈ।
ਆਵਹਿ ਨਾ ਜਾਹੇ ਨਾ ਕਬਹੂ ਮਰਤੇ।
ਉਹ ਤਾਂ ਇਸ ਜਨਮ ਨੂੰ ਧਾਰ ਕੇ ਉਦੋਂ ਬਾਅਦ ਫੇਰ ਗਰਭ ਵਿੱਚ ਨਹੀਂ ਆਉਂਦੇ, ਜਨਮ ਨਹੀਂ ਧਾਰਦੇ ਆ ਕੇ ਇਸ ਦੁਨੀਆ 'ਚ, ਤੇ ਫੇਰ ਇਹ ਸਰੀਰ ਦੇ ਚੋਲਾ ਛੱਡਣਾ ਹੀ ਹੈ ਅਖੀਰ। ਇਹਨੂੰ ਛੱਡਣ ਤੋਂ ਬਾਅਦ ਫੇਰ ਕਦੇ ਮਰਦੇ ਨਹੀਂ ਹਨ।
ਪਾਰ ਬ੍ਰਹਮ ਸੰਗਾਰੀ ਰੇ।
ਉਹ ਕਿੱਥੇ ਚਲੇ ਜਾਂਦੇ? ਕਹਿੰਦੇ ਵਾਹਿਗੁਰੂ ਪਾਰਬ੍ਰਹਮ ਦੇ ਸੰਗੀ ਹੋ ਜਾਂਦੇ ਹੈ, ਉਹਦੇ 'ਚ ਭੇਦ ਹੋ ਜਾਂਦੇ, ਜਿਵੇਂ ਜਲ 'ਚ ਜਲ ਪੈ ਕੇ ਮਿਲ ਜਾਂਦਾ ਹੈ, ਐ ਮਹਾਰਾਜ ਦੇ ਸਰੂਪ ਦੇ ਮੇਲੀ ਹੋ ਜਾਂਦੇ ਹਨ।
ਪੁੱਤਰ ਕਲੱਤਰ ਲక్ష్ਮੀ ਮਾਇਆ।
ਸਾਨੂੰ ਮਹਾਰਾਜ ਇਹ ਆਨੰਦ ਕਿਵੇਂ ਪ੍ਰਾਪਤ ਹੋਵੇ? ਕਹਿਣ ਲੱਗੇ ਤੁਸੀਂ ਵੀ ਮੋਹ ਛੱਡ ਕੇ ਭਜਨ ਕਰੋ, ਫਿਰ ਤੁਹਾਨੂੰ ਪ੍ਰਾਪਤ ਹੋਵੇਗਾ। ਦੱਸਦੇ ਹਨ ਜੀ,
ਪੁੱਤਰ ਕਲੱਤਰ ਲక్ష్ਮੀ ਮਾਇਆ।
ਜਿਹੜਾ ਪੁੱਤਰ ਹੈ ਤੇ ਤੁਹਾਡਾ ਤੇ ਕਲੱਤਰ ਤੁਹਾਡੇ ਪੁੱਤਰ ਦੀ ਇਸਤਰੀ ਨੂੰਹ ਹੈ ਤੁਹਾਡੀ, ਅਤੇ ਲక్ష్ਮੀ ਆਪਦੇ ਘਰ ਵਾਲੀ ਭਾਗਾਂ ਵਾਲੀ ਮੰਨੀ ਹੈ ਜਿਹੜੀ, ਤੇ ਮਾਇਆ ਰੋਕੜੀ ਜੋੜਨ ਵਾਲੀ ਹੈ ਜਿਹੜੀ ਤੁਹਾਡੀ।
ਲక్ష్ਮੀ ਮਾਇਆ ਇਹ ਤਜੋ ਜੀ ਜਾਨੀ ਰੇ।
ਇਹ ਲక్ష్ਮੀ ਛਲ ਰੂਪ ਹੀ ਹੈ ਸਾਰੇ ਪਦਾਰਥ। ਦਿਲੋਂ ਜਾਣ ਕੇ ਇਹਨਾਂ ਨੂੰ ਛੱਡ ਦਿਓ, ਘਰ-ਬਾਰ ਛੱਡ ਕੇ ਚਲੇ ਜਾਣ ਨਾਲ ਛੁੱਟਣਾ ਨਹੀਂ, ਮੋਹ ਇਹਨਾਂ ਦਾ ਛੱਡੋ, ਜੀਵ 'ਚ ਜਾਣ ਕੇ ਛੱਡਣਾ ਕਰੋ।
ਕਹਿਤ ਕਬੀਰ ਸੁਨੋ ਰੇ ਸੰਤੋ,
ਸਾਹਿਬ ਕਬੀਰ ਜੀ ਕਹਿੰਦੇ ਨੇ, ਹੇ ਸੰਤ ਭਗਤ ਜਨੋ ਸੁਣੋ ਇਹ ਸਾਡੀ ਵਿਚਾਰ ਨੂੰ।
ਮਿਲ ਹੈ ਸਾਰੰਗ ਪਾਨੀ ਰੇ।
ਫੇਰ ਭਾਈ ਸਾਰੰਗ ਨਾਵੇਂ ਧਨਖ ਨੂੰ ਹੱਥ ਵਿੱਚ ਧਾਰਨ ਵਾਲਾ ਤੁਹਾਨੂੰ ਵੀ ਮਿਲ ਜਾਏਗਾ। ਤੁਸੀਂ ਵੀ ਉਸ ਰੂਪ 'ਚ ਜਿਵੇਂ ਬੰਬੀਹਾ ਨੂੰ ਸ਼ਾਂਤੀ ਬੂੰਦ ਮਿਲ ਜਾਂਦੀ, ਸ਼ਾਂਤ ਆ ਜਾਂਦੀ ਹੈ, ਐ ਸਾਰੰਗ ਨਾਵੇਂ ਪਰਮੇਸ਼ਰ ਨੂੰ ਤੁਸੀਂ ਮਿਲ ਜਾਓਗੇ, ਧਨਖ ਧਾਰੀ ਨੂੰ ਮਿਲ ਜਾਓਗੇ। ਸਾਰੰਗ ਸ੍ਰੇਸ਼ਟਾਈ ਅੰਗਾਂ ਜੋ ਚੇਤਨ ਦੇਣ ਵਾਲਾ ਹੈ, ਉਸਦੇ ਪਾਨੀ ਪ੍ਰੇਮ ਕਰਕੇ ਉਸ ਵਿੱਚ ਮਿਲ ਜਾਓਗੇ। ਹੇ ਪਿਆਰੇ,
ਬਿਲਾਵਲ ਵਿਦਿਆ ਨਾ ਪਰੋ ਬਾਦ ਨਹੀਂ ਜਾਣੋ।
ਇੱਕ ਕੋਈ ਪੰਡਤ ਸੀ, ਬੜਾ ਬਤੰਡਾਵਾਦ ਸੀ ਅਤੇ ਬੜਾ ਜਲਪਾਵਾਦ ਬਤੰਡਾਵਾਦ ਵਾਲਾ ਕਰਦਾ ਸੀ। ਬਾਹਲਿਆਂ ਨਾਲ ਚਰਚਾ ਕਰਕੇ ਉਹ ਭੇਦਵਾਦ ਨੂੰ ਸਿੱਧ ਕਰਦਾ ਸੀ। ਕਬੀਰ ਸਾਹਿਬ ਕੋਲੇ ਆ ਕਹਿੰਦੇ, ਕਬੀਰ ਚਰਚਾ ਕਰ ਲੈ, ਬੜੇ ਵਿਦਵਾਨ ਤੂੰ ਜਿੱਤ ਲੈਣਾ। ਤਾਂ ਕਬੀਰ ਸਾਹਿਬ ਨੇ ਉਹਦੇ ਨਾਲ ਮਗਜ ਭੁਗਾਈ ਕਰਨ ਵੱਲੋਂ ਸੰਕੋਚ ਕਰਨ ਵਾਸਤੇ ਉੱਤਰ ਦਿੱਤਾ,
ਵਿਦਿਆ ਨਾ ਪਰੋ ਬਾਦ ਨਹੀਂ ਜਾਣੋ।
ਅਸੀਂ ਭਾਈ ਭੇਦਵਾਦ ਦੀ ਵਿੱਦਿਆ ਨਹੀਂ ਪੜ੍ਹਦੇ। ਅਸੀਂ ਕਿਸੇ ਪ੍ਰਕਾਰ ਦੀ ਕੋਟੀ ਜੁਗਤੀਆਂ ਪ੍ਰਧਾਨ ਵਾਲੀ ਵਿੱਦਿਆ, ਆਤਮਾ ਪਰਮਾਤਮਾ ਦੀ ਪ੍ਰਾਪਤੀ ਵਾਲੇ ਤੋਂ ਬਗੈਰ ਜਿਹੜੀ ਹੋਰ ਵਿੱਦਿਆ ਉਹ ਨਹੀਂ ਅਸੀਂ ਪੜ੍ਹਦੇ ਹਾਂ।
ਬਾਦ ਨਹੀਂ ਜਾਣੋ।
ਤੇ ਝਗੜਾ ਕਰਨ, ਚਰਚਾ ਕਰਨ ਪੰਡਤ ਅਸੀਂ ਜਾਣਦੇ ਹੀ ਨਹੀਂ ਹਾਂ।
ਹਰ ਗੁਣ ਕਥਤ ਸੁਨਤ ਬਉਰਾਨੋ।
ਅਸੀਂ ਤਾਂ ਭਾਈ ਹਰੀ ਦੇ ਗੁਣਾਂ ਨੂੰ ਕਹਿੰਦੇ ਹਾਂ ਤੇ ਸਰਵਣ ਕਰਦੇ ਹਾਂ। ਇਸ ਪ੍ਰਕਾਰ ਬੌਰਾਨੋ ਮਸਤਾਨੇ ਹੋਏ ਹੈ, ਹੋਰ ਪਾਸੇ ਸਾਡਾ ਚਿੱਤ ਨਹੀਂ ਜੁੜਦਾ ਹੈ।
ਮੇਰੇ ਬਾਬਾ ਮੈਂ ਬੌਰਾ।
ਤਾਂ ਬੌਰਾਨੋ ਕਹਿੰਦੇ ਜੀ ਕਮਲੇ ਦਾ ਨਾਂ ਹੁੰਦਾ, ਪੰਡਤ ਬੋਲਿਆ। ਤਾਂ ਫਿਰ ਕਮਲਾ ਤੂੰ। ਤਾਂ ਕਬੀਰ ਸਾਹਿਬ ਜੀ ਕਹਿੰਦੇ ਨੇ, ਹੇ ਮੇਰੇ ਬਾਬਾ, ਹੇ ਉੱਤਮ ਅਧਿਕਾਰੀ ਜਨੋ, ਪਾਂਬਰ ਵਿਸ਼ਈ ਤੋਂ ਵੱਡਿਓ ਸੁਣੋ, ਮੈਂ ਬੌਰਾ ਠੀਕ ਮੈਂ ਮਸਤਾਨਾ ਹਾਂ।
ਸਭ ਖਲਕ ਸਿਆਣੀ ਮੈਂ ਬੌਰਾ।
ਸਾਰੀ ਖਲਕਤ ਹੰਗਤਾ ਮਮਤਾ ਕਰਕੇ ਸਿਆਣੀ ਬੈਠੀ ਹੈ ਤੇ ਮੈਂ ਮਮਤਾ ਨੂੰ ਮਾਰਿਆ ਕਰਕੇ ਮੈਨੂੰ ਬੌਰਾ ਕਹਿੰਦੇ ਹੋ ਤੁਸੀਂ।
ਮੈਂ ਬਿਗੜਿਓ ਬਿਗੜੈ ਮਤ ਔਰਾ।
ਕਹਿੰਦੇ ਕਬੀਰ ਭਗਤੀ ਕਰਕੇ ਮੁਕਤ ਹੋ ਗਿਆ, ਇਉਂ ਵਿਗੜਿਆ ਸਮਝੋਗੇ ਨਾ ਮੈਨੂੰ ਤੁਸੀਂ? ਮੈਨੂੰ ਵਿਗੜਿਆ ਜਾਣ ਕੇ ਭਗਤੀ ਕਰਕੇ ਮੋਖ ਨੂੰ ਪ੍ਰਾਪਤ ਹੋਇਆ ਕਬੀਰ, ਹੋਰ ਨਾ ਕੋਈ ਵਿਗੜ ਜਿਓ, ਹੋਰ ਨਾ ਕੋਈ ਭਗਤੀ ਕਰਨ ਲੱਗ ਜਿਓ, ਸਿੱਧੇ ਨਰਕਾਂ ਦਾ ਰਾਹ ਫੜਿਓ ਤੁਸੀਂ। ਤਾਂ ਇਹ ਵਿਅੰਗ ਬਚਨ ਨਾਲ ਉੱਤਰ ਦਿੱਤਾ ਹੈ।
ਰਹਾਉ। ਆਪ ਨਾ ਬੌਰਾ RAM ਕੀਓ ਬੌਰਾ।
ਤਾਂ ਫਿਰ ਤੂੰ ਕਮਲਾ ਪਾਗਲਖਾਨੇ ਪਹੁੰਚਾ ਦਈਏ। ਕਹਿੰਦੇ ਮੈਂ ਆਪ ਤਾਂ ਨਹੀਂ ਬੌਰਾ ਹੋਇਆ, ਮਸਤਾਨਾ ਹੋਇਆ, ਮੈਨੂੰ ਤਾਂ ਰਾਮ ਪਰਮੇਸ਼ਰ ਨੇ ਆਪਦੀ ਮਸਤੀ ਭਗਤੀ 'ਚ ਸੰਸਾਰ ਵੱਲੋਂ ਬੌਰਾ ਮਸਤਾਨਾ ਕਰ ਲਿਆ ਹੈ।
ਸਤਿਗੁਰ ਜਾਰ ਗਇਓ ਭ੍ਰਮ ਮੋਰਾ।
ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਜਿਹੜਾ ਮੇਰਾ ਭਰਮ ਸੀ ਉਹਨਾਂ ਨੂੰ ਜਾਲਿਆ ਨਾ ਜਦੋਂ ਦਾ, ਉਹ ਗਇਓ ਚਲਿਆ ਗਿਆ ਮੇਰਾ ਭਰਮ। ਭਰਮ ਦੀ ਨਿਵਰਤੀ ਗੁਰੂ ਸਾਹਿਬ ਦੇ ਜਾਲਣੇ ਕਰਕੇ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਜਾਲਤਾ। ਇਸ ਪ੍ਰਕਾਰ ਮੇਰਾ ਭਰਮ ਜਿਹੜਾ ਸੀ ਸਾਰਾ ਹੀ ਚਲਿਆ ਗਿਆ ਹੈ।
ਮੈਂ ਬਿਗਰੇ ਆਪਣੀ ਮਤ ਖੋਈ।
ਜੇ ਕਿਤਾ ਵਿਗੜਿਆ ਨਾ ਕਬੀਰ, ਤੂੰ ਜਾਣ ਬੁੱਝ ਕੇ ਇਉਂ ਕਰਦਾ, ਇਹ ਠੀਕ ਹੈ। ਕਬੀਰ ਸਾਹਿਬ ਕਹਿੰਦਾ ਮੈਂ ਸਤਸੰਗਤ ਦੁਆਰਾ ਮਿਲ ਕੇ ਗੁਰਮਤਿ ਨੂੰ ਧਾਰਨ ਕੀਤਾ, ਮਨਮਤ ਨੂੰ ਛੱਡਿਆ, ਆਪਣੀ ਮੱਤ ਵਿਸ਼ੇ ਵਿਸ਼ੈਣੀ ਖੋ ਲਈ, ਗਵਾ ਲਈ ਹੈ ਵਿਗੜ ਕੇ।
ਮੇਰੇ ਭਰਮ ਭੂਲੋ ਮਤ ਕੋਈ।
ਬਈ ਕਬੀਰ ਸਾਹਿਬ ਜੀ ਗੁਰਮਤਿ ਨੂੰ ਧਾਰਨ ਕਰਕੇ ਮੁਕਤ ਹੋ ਗਿਆ, ਇਹ ਮੇਰੇ ਤੇ ਨਿਸ਼ਚਾ ਕਰਕੇ ਭਰਮ ਜੇ ਪੈਣ ਵਾਲੇ ਜੀਵੋ, ਭਰਮ ਕਰਕੇ ਕਿਤੇ ਭੁੱਲ ਨਾ ਜਾਇਓ, ਭਗਤੀ ਨਾ ਕਰ ਬੈਠਿਓ, ਤੁਸੀਂ ਸੰਸਾਰ ਦੇ ਚੱਕਰ 'ਚ ਹੀ ਭਟਕਦੇ ਰਹੋ।
ਸੋ ਬਉਰਾ ਜੋ ਆਪ ਨਾ ਪਛਾਨੈ।
ਤੁਸੀਂ ਲੱਖਣ ਤਾਂ ਕਰੋ ਜੀ ਬੌਰੇ ਦੇ। ਕਹਿੰਦੇ ਹਾਂ ਸੁਣੋ ਲੱਖਣ ਕਰਦੇ ਹਾਂ। ਉਹ ਬੌਰਾ ਕਮਲਾ ਹੁੰਦਾ ਹੈ ਜਿਹੜਾ ਆਪਣੇ ਆਤਮਾ ਦੀ ਪਛਾਣ ਨਾ ਕਰੇ, ਦੇਹ ਨੂੰ ਹੀ ਆਪਣਾ ਆਪ ਮੰਨੀ ਬੈਠਾ ਰਹੇ।
ਆਪ ਪਛਾਨੈ ਤਾਂ ਏਕੋ ਜਨ ਏਕੈ ਜਾਣੈ।
ਸਾਡੇ ਮਤ 'ਚ ਇੱਕ ਹੋਰ ਵੀ ਬੌਰਾ ਹੈ। ਕਹਿੰਦੇ ਜੇ ਕੋਈ ਆਪਣੇ ਆਤਮਾ ਨੂੰ ਪਛਾਣ ਲਵੇ ਬ੍ਰਹਮ ਰੂਪ, ਤਾਂ ਸਾਰਿਆਂ 'ਚ ਇੱਕੋ ਜਾਣੇ, ਉਹਨੂੰ ਵੀ ਅਸੀਂ ਬੌਰਾ ਕਹਿੰਦੇ, ਮਸਤਾਨਾ ਕਹਿੰਦੇ ਹਾਂ।
ਅਬਹਿ ਨਾ ਮਾਤਾ ਸੋ ਕਬਹੂ ਨਾ ਮਾਤਾ।
ਪੰਡਤ ਪੈਰੀਂ ਪੈ ਗਿਆ, ਕਬੀਰ ਜੀ ਮੈਨੂੰ ਬਖਸ਼ ਲਓ। ਸਾਹਿਬ ਕਬੀਰ ਜੀ ਕਹਿੰਦੇ, ਹੇ ਪੰਡਤਾ ਤੂੰ ਭੇਦਵਾਦ 'ਚ ਹੀ ਫਸਿਆ ਹੋਇਆ ਹੈ। ਅਬੇ ਨਾ ਮਾਤਾ, ਜਿਹੜਾ ਇਸ ਮਨੁੱਖਾ ਜਨਮ 'ਚ ਆ ਕੇ ਵਾਹਿਗੁਰੂ ਦੀ ਪ੍ਰੇਮਾ ਭਗਤੀ ਜੇ ਮਸਤ ਨਹੀਂ ਹੋਇਆ,
ਸੋ ਕਬਹੂ ਨਾ ਮਾਤਾ।
ਉਹ ਕਿਸੇ ਜਨਮ 'ਚ ਹੀ ਮਸਤ ਨਹੀਂ ਹੋ ਸਕੇਗਾ। ਚਾਹੀਦੀ ਹੈ ਹੁਣ ਕਿ ਪਰਮੇਸ਼ਰ ਦੀ ਭਗਤੀ ਕਰਕੇ ਮਸਤੀ ਇਹੀ ਜਿਹੀ ਚਾੜੀਏ, ਸਾਰੇ ਭੇਦਵਾਦ ਦੇ ਜੀਆਂ ਸਿਆਣਪਾਂ ਭੁੱਲ ਜਾਣ। ਜਿਹੜਾ ਇਸ ਜਨਮ 'ਚ ਨਹੀਂ ਮਸਤ ਹੋਇਆ, ਉਹ ਕਦੇ ਵੀ ਨਹੀਂ ਕਿਸੇ ਜਨਮ 'ਚ ਹੀ ਮਸਤ ਨਹੀਂ ਹੋ ਸਕੇਗਾ।
ਕਹਿ ਕਬੀਰ ਰਾਮੈ ਰੰਗ ਰਾਤਾ।
ਸਾਹਿਬ ਕਬੀਰ ਜੀ ਕਹਿੰਦੇ, ਮੈਨੂੰ ਬੌਰਾ ਤੁਸੀਂ ਕਹਿੰਦੇ ਹੋ, ਮੈਂ ਰਾਮ ਦੇ ਪ੍ਰੇਮ 'ਚ ਰਤਾ ਹੋਇਆ ਭਾਈ, ਤੁਸੀਂ ਵੀ ਰੰਗੇ ਜਾਓ ਤੇ ਨਿਹਾਲ ਹੋ ਜਾਓਗੇ। ਸੁਣ ਕੇ ਪੰਡਤ ਨੇ ਵੀ ਦੁਰਮਤ ਛੱਡ ਕੇ ਇਉਂ ਗੁਰਮਤਿ ਧਾਰ ਕੇ ਨਿਹਾਲ ਹੋ ਗਿਆ। ਉਹ ਭੇਦਵਾਦੀ ਜਿਹੜਾ ਚਰਚਾ ਦਾ ਹੀ ਭੁੱਖਾ ਸੀ।
ਬਿਲਾਵਲ ਗ੍ਰਿਹੁ ਤਜ ਬਨ ਖੰਡ ਜਾਈਐ।
ਕੋਈ ਸਾਧ ਸੰਗਤ ਜੀ ਬਾਣ ਪ੍ਰਸਤੀ ਸੀ, ਉਹ ਕਹਿਣ ਲੱਗਾ ਕਬੀਰ ਘਰ ਵਿੱਚ ਨਹੀਂ ਇਹ ਗਿਆਨ ਆਉਂਦਾ, ਬਣ 'ਚ ਚਲਿਆ ਜਾ, ਬਣ 'ਚ ਜਾ ਕੇ ਤਪੱਸਿਆ ਕਰ ਤੇ ਫੇਰ ਗਿਆਨ ਆਵੇਗਾ। ਸਾਹਿਬ ਕਬੀਰ ਜੀ ਉਹਦੀ ਹਾਲਤ ਨੂੰ ਵੇਖ ਕੇ, ਉਹਦਾ ਮਨ ਸੀ ਵਿਕਾਰਾਂ 'ਚ ਫਸਿਆ ਹੋਇਆ ਤੇ ਉੱਤੋਂ ਭੇਖ ਬਣਾਇਆ ਸੀ ਬਾਣ ਪ੍ਰਸਤੀਆਂ ਦਾ, ਉਹਨੂੰ ਵੇਖ ਕੇ ਉਹਦਾ ਜਿਹੜਾ ਅੰਦਰਲਾ ਕਪਟ ਹੈ ਉਹਨੂੰ ਪ੍ਰਗਟ ਕਰਕੇ ਮੇਟਣਾ ਚਾਹੁੰਦੇ ਹਨ ਸਾਹਿਬ ਕਬੀਰ ਜੀ।
ਗ੍ਰਿਹੁ ਤਜ ਬਨ ਖੰਡ ਜਾਈਐ।
ਹੇ ਭਾਈ, ਇਹ ਘਰ-ਬਾਰ ਗ੍ਰਸਤ ਛੱਡ ਜੀਏ, ਬਣਾਂ ਦੇ ਖੰਡ ਟੁਕੜੇ ਵਿੱਚ ਕਿਸੇ ਕਿਤੇ ਚਲੇ ਜਾਈਏ, ਮਧੂ ਬਣ 'ਚ ਜਾਂ ਬਿੰਦਰਾ ਬਨ ਆਦਿਕਾਂ 'ਚ,
ਚੁਨ ਖਾਈਐ ਕੰਦਾ।
ਉੱਥੇ ਰੋਟੀ ਵੀ ਖਾਣੀ ਛੱਡ ਦਈਏ। ਚੁਣ ਚੁਣ ਕੇ ਕੰਦ ਨਾਮ ਡਾਹਣਿਆਂ ਦੇ ਨਾਲ ਜਿਹੜੇ ਲੱਗੇ ਹੁੰਦੇ ਆ ਫਲ ਆਦਿਕ, ਉਹਨਾਂ ਨੂੰ ਚੁਣ ਚੁਣ ਕੇ ਖਾਣਾ ਕਰੀਏ, ਫਲ ਫੁੱਲ ਆਦਿਕ ਖਾਈਏ। ਕੰਦਾ ਸੰਪਰਦਾ 'ਚ ਜੀ ਕੰਦਾ ਨਾਮ ਫਲ ਫੁੱਲ ਦਾ ਨਾਮ ਵੀ ਹੈ। ਇੱਕ ਜੀਵੀ ਕੰਦ ਹੁੰਦੇ ਹਨ, ਇੱਕ ਤਾਂ ਮੂਲ ਹੁੰਦੇ ਹੈ, ਮੂਲ ਹੁੰਦੇ ਜਿਹੜੇ ਜੜ੍ਹਾਂ ਦੇ ਵਿੱਚੋਂ ਥੱਲਿਓਂ ਮੂਲੀਆਂ ਗਾਜਰਾਂ ਜਿਵੇਂ ਐ ਨਿਕਲਣ, ਜਿਹੜੇ ਡਾਹਣਿਆਂ ਦੇ ਨਾਲੋਂ ਟੁੱਟਣ ਉਹਨਾਂ ਨੂੰ ਕੰਦ ਕਹੀਦਾ। ਫਲ ਫੁੱਲ ਆਦਿ ਖਾਈਏ।
ਅਜਹੋਂ ਵਿਕਾਰ ਨਾ ਛੋਡਈ।
ਅਜੇ ਵੀ ਇਹ ਜੀਵ ਵਿਕਾਰਾਂ ਨੂੰ ਨਹੀਂ ਛੱਡਦਾ, ਤਿਆਗਦਾ ਹੈ।
ਪਾਪੀ ਮਨ ਮੰਦਾ।
ਐਸਾ ਪਾਪੀ ਚਿੱਤ ਹੈ, ਮਨ 'ਚ ਮੰਦਾ ਸੰਕਲਪ ਵਿਸ਼ਿਆਂ ਦਾ ਰੱਖੀ ਬੈਠਾ ਹੈ, ਛੱਡਦਾ ਨਹੀਂ ਹੈ। ਐਸਾ ਮਨ ਕਰਕੇ ਮੰਦਾ ਹੋ ਰਿਹਾ, ਭੈੜਾ ਹੋ ਰਿਹਾ ਹੈ।
ਕਿਉ ਛੂਟੋ ਕੈਸੇ ਤਰੋ।
ਹੇ ਅੰਤਰਜਾਮੀ ਵਾਹਿਗੁਰੂ ਅੱਗੇ ਅਰਦਾਸ ਕਰੋ, ਭਾਈ ਮਹਾਰਾਜ ਮੈਂ ਕਿਵੇਂ ਛੁੱਟਾਂ, ਇਹ ਬੰਧਨਾਂ ਤੋਂ ਕਿਸ ਪ੍ਰਕਾਰ ਮੇਰਾ ਤਰਨਾ ਹੋਵੇ ਸੰਸਾਰ ਤੋਂ।
ਭਵ ਜਲ ਨਿਧ ਭਾਰੀ।
ਇਹ ਭੈ ਜਲ ਸੰਸਾਰ ਸਮੁੰਦਰ ਦਾ ਸਮੁੰਦਰ ਦੀ ਨਾਈਂ ਬੜਾ ਭਾਰੀ ਹੈ, ਜਿਸ ਜੰਮਣ ਮਰਨ ਦਾ ਭੈ ਹੈ, ਐਸਾ ਸਮੁੰਦਰ ਹੈ ਭਾਰੀ ਇਹ।
ਰਾਖ ਰਾਖ ਮੇਰੇ ਬੀਠਲਾ।
ਮਹਾਰਾਜ ਕਹਿੰਦੇ ਬੇਨਤੀ ਕਰੋ, ਹੇ ਮਹਾਰਾਜ ਰੱਖਿਆ ਕਰ ਲੈ, ਰੱਖਿਆ ਕਰ ਲੈ, ਹੇ ਮੇਰੇ ਬੀਠਲ ਭਗਵਾਨ ਪਰਮੇਸ਼ਰ ਅੰਤਰਜਾਮੀ ਸਾਡੀ ਰੱਖਿਆ ਕਰ ਲੈ। ਬੀਠਲ ਸਾਧ ਸੰਗਤ ਜੀ ਪੁੰਡਰੀਕ ਭਗਤ ਨੇ ਦੱਖਣ ਦੇ ਵਿੱਚ ਭਗਤੀ ਕਰਦਾ ਸੀ। ਮਹਾਰਾਜ ਨੇ ਸਰਗੁਣ ਸਰੂਪ ਧਾਰ ਕੇ ਦਰਸ਼ਨ ਦਿੱਤੇ। ਇਹਨੇ ਇੱਟ ਮਹਾਰਾਜ ਦੀ ਭੇਟਾ ਕੀਤੀ ਸੀ, ਜਿਹੜੀ ਸਿਰਹਾਣੇ ਰੱਖਦਾ ਹੁੰਦਾ ਸੀ। ਉਹ ਇੱਟ 'ਤੇ ਆ ਕੇ ਭਗਵਾਨ ਖੜ੍ਹ ਗਏ। ਇਸ ਕਰਕੇ ਦੱਖਣ 'ਚ ਨਾਮ ਬੀਠ ਨਾਮ ਇੱਟ ਦਾ ਹੈ, ਜਿਹੜਾ ਇੱਟ ਨੂੰ ਲਵੇ ਉਹਦਾ ਨਾਮ ਬੀਠਲ ਹੈ। ਇਹ ਨਾਮ ਵੇਦਾਂ ਸ਼ਾਸਤਰਾਂ 'ਚ ਨਹੀਂ ਹੈ। ਇਸ ਪ੍ਰਕਾਰ ਭਗਤਾਂ ਦੇ ਜੀਵਨ ਕਰਕੇ ਪ੍ਰਵਿਰਤ ਹੋਇਆ ਹੋਇਆ ਹੈ। ਸੋ ਇਸ ਤਰ੍ਹਾਂ ਏਕ ਅੱਖਰ ਕੋ ਸੰਸਾਰ ਬੀ ਨਾ ਉਤਪਤੀ ਦਾ ਹੈ, ਠਾ ਨਾ ਇਸਤਰੀ ਦਾ ਹੈ, ਲਾ ਨਾ ਲੈਤਾ ਦਾ ਹੈ। ਸਰਵ ਪਾਲਕ ਸਰਵ ਘਾਲਕ ਸਰਬ ਕੋ ਪੁਨਕਾਲ, ਹੇ ਪਰਮੇਸ਼ਰ ਰੱਖਿਆ ਕਰ ਲੈ, ਰੱਖਿਆ ਕਰ ਲੈ, ਤੂੰ ਰੱਖਣੇ ਯੋਗ ਹੈ। ਕਾਮ ਕ੍ਰੋਧ ਜਿਹੜੇ ਅੰਦਰ ਹੈ ਇਹਦੇ, ਇਹ ਸਵਾਹ ਲਾਹਨਤਾਂ ਦੀ ਉਡਾਉਣ ਵਾਲੇ ਹੈ, ਇਹਨਾਂ ਤੋਂ ਹੇ ਮੇਰੇ ਪਰਮੇਸ਼ਰ ਰੱਖ ਲੈ।
ਜਨ ਸਰਨ ਤੁਮਾਰੀ।
ਮੈਂ ਜਨ ਭਗਤ ਤੇਰਾ ਆਪ ਦੀ ਸ਼ਰਨ ਹਾਂ ਹੇ ਪਰਮੇਸ਼ਰ।
ਰਹਾਉ। ਬਿਖੈ ਬਿਖੈ ਕੀ ਬਾਸਨਾ।
ਹੇ ਅੰਤਰਜਾਮੀ, ਇੱਕ ਵਿਸ਼ਾ ਵੇਖਣ ਦਾ, ਸੁਣਨ ਦਾ, ਸੁੰਘਣ ਦਾ, ਸਪਰਸ਼ ਦਾ, ਜ਼ੁਬਾਨ ਦੇ ਸਵਾਦ ਦਾ ਇਤਿਆਦਿਕ ਜਿਹੜੇ ਵਿਸ਼ੇ ਹਨ, ਪੰਜੇ ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਦੀ ਇੱਕ ਇੱਕ ਵਿਸ਼ੇ ਦੀ ਜਿਹੜੀ ਵਾਸ਼ਨਾ ਹੈ
ਤਜੀਐ ਨਹਿ ਜਾਈ।
ਇਹ ਛੱਡੀ ਨਹੀਂ ਜਾਂਦੀ। ਜਿਸ ਪ੍ਰਕਾਰ ਚਮੜੀ ਦੇ ਸਪਰਸ਼ ਵਿੱਚ ਹਾਥੀ ਮਰ ਗਿਆ, ਉਹ ਫੁੱਲਾਂ ਦੀ ਸੁਗੰਧੀ 'ਚ ਭੌਰਾ ਮਰ ਗਿਆ, ਜ਼ੁਬਾਨ ਦੇ ਸਵਾਦ 'ਚ ਮੱਛੀ ਪਕੜੀ ਗਈ, ਅੱਖਾਂ ਦੇ ਸਵਾਦ ਦੇਖਣ 'ਚ ਰੂਪ 'ਚ ਪਤੰਗਾ ਮਰ ਗਿਆ, ਕੰਨਾਂ ਦੇ ਘੰਟਾ ਹੇੜੇ ਦੇ ਸ਼ਬਦ ਨੂੰ ਸੁਣ ਕੇ ਹਰਨ ਮਰ ਗਿਆ। ਇਉਂ ਇੱਕ ਇੱਕ ਵਿਸ਼ੇ ਦੀ ਵਾਸ਼ਨਾ ਇਹਦੇ ਅੰਦਰ ਪੰਜੇ ਵਿਸ਼ੇ ਚਿੰਬੜੇ ਹੈ, ਇਹ ਤੋਂ ਛੱਡੀ ਨਹੀਂ ਜਾਂਦੀ ਜੀਵ ਦੇ ਪਾਸੋਂ।
ਅਨਕ ਜਤਨ ਕਰ ਰਾਖੀਐ।
ਅਨੇਕਾਂ ਯਤਨ ਸੰਯਮ ਸਾਧਨ ਕਰਕੇ ਅੱਖਾਂ ਮੀਚ ਛੱਡੀਏ, ਫੇਰ ਵੀ ਅੰਦਰ ਰੂਪ ਕਲਪਦਾ ਰਹਿੰਦਾ, ਕੰਨਾਂ 'ਚ ਬੁੱਝੇ ਦੇ ਛੱਡੀਏ, ਫੇਰ ਵੀ ਆਵਾਜ਼ਾਂ ਆਪ ਹੀ ਸੰਕਲਪ ਦੀਆਂ ਪਾਈ ਰੱਖਦਾ। ਇਉਂ ਅਨੇਕਾਂ ਯਤਨ ਕਰਕੇ ਰੱਖੀਏ ਰੋਕ ਕੇ।
ਫਿਰ ਫਿਰ ਲਪਟਾਈ।
ਮੁੜ ਮੁੜ ਕੇ ਮਨ ਦੀ ਆਦਤ ਹੈ, ਜਿਸ ਪ੍ਰਕਾਰ ਕਾਂ ਦਾ ਸੁਭਾਅ ਹੈ, ਇਸ ਪ੍ਰਕਾਰ ਮੁੜ ਮੁੜ ਕੇ ਵਿਸ਼ਿਆਂ ਵਿੱਚ ਹੀ ਲਪਟਦਾ ਹੈ।
ਜਰਾ ਜੀਵਨ ਜੋਬਨ ਗਿਆ।
ਹੇ ਮਹਾਰਾਜ ਦੇਖੋ, ਜਵਾਨੀ ਦਾ ਸਮਾਂ ਚਲਿਆ ਗਿਆ, ਜਵਾਨੀ ਦਾ ਜੀਵਨ ਚਲਿਆ ਗਿਆ, ਹੁਣ ਜਰਾ ਬੁਢੇਪਾ ਆ ਗਿਆ ਹੈ, ਬੁਢੇਪੇ ਦਾ ਜੀਵਨ ਆ ਗਿਆ ਹੈ।
ਕਿਛ ਕੀਆ ਨਾ ਨੀਕਾ।
ਹੁਣ ਤੱਕ ਵੀ ਬੁੱਢੇ ਹੋ ਗਏ ਆ, ਕੋਈ ਚੰਗਾ ਕੰਮ ਨਹੀਂ ਕਰਿਆ। ਬਾਲਕ ਅਵਸਥਾ ਖੇਲ 'ਚ ਗੁਆਤੀ, ਜਵਾਨੀ ਵਿਸ਼ਿਆਂ 'ਚ ਗੁਆਤੀ, ਬੁਢੇਪੇ 'ਚ ਵੀ ਕੁਛ ਨਾ ਕੀਤਾ ਅੱਛਾ ਕੰਮ।
ਇਹੋ ਜੀਅਰਾ ਨਿਰਮੂਲ ਕੋ,
ਇਹ ਜਿਹੜਾ ਜੀਵਨ ਸੀ ਅਮੋਲਕ ਮਿਲਿਆ ਹੋਇਆ ਸੀ, ਕਿਤੋਂ ਮੁੱਲ ਨਹੀਂ ਮਿਲਦਾ ਮਨੁੱਖਾ ਜਨਮ।
ਕੌਡੀ ਲਗ ਮੀਕਾ।
ਕੌਡੀ ਮਾਇਆ ਵਿੱਚ ਲੱਗ ਕੇ ਮੀਕਾ ਇੱਕ ਕੌਡੀ ਦੇ ਹੋ ਰਹੇ ਹੈ। ਇੱਕ ਕੌਡੀ ਆੜ ਆੜ ਕੋ ਫਿਰ ਢੂੰਡਦੇ ਹੀ ਦੀ ਹਾਲਤ ਹੋ ਰਹੀ ਹੈ। ਕੌਡੀ ਲਗ ਮੀਕਾ, ਕੌਡੀ ਮਾਇਆ ਵਿੱਚ ਲੱਗ ਕਰਕੇ ਮੀਕਾ ਇੱਕ ਕੌਡੀ ਦਾ ਹੋ ਰਿਹਾ ਹੈ। ਮੀਕਾ ਕੌਡੀ ਨਾਲ ਮਿਲ ਕੇ ਮਾਇਆ ਦਾ ਰੂਪ ਹੀ ਹੋ ਰਿਹਾ ਹੈ। ਮਰ ਮਾਇਆ ਰਵ ਨਿਕਸਤ ਨਾਹਿਨ ਮੀਤ, ਨਾਨਕ ਮੂਰਤ ਚਿੱਤਰ ਜਿਉ ਛਾੜਤ ਨਾਹਿਨ ਭੀਤ। ਜਿਵੇਂ ਕੰਧ ਦੀ ਮੂਰਤ ਬਣਿਆ ਹੁੰਦਾ ਹੈ, ਮਾਇਆ ਰੂਪੀ ਕੰਧ ਹੈ, ਮੂਰਤ ਬਣਿਆ ਹੈ, ਛੱਡਦਾ ਨਹੀਂ ਹੈ, ਕੁਝ ਵੀ ਚੰਗਾ ਕੰਮ ਨਹੀਂ ਕਰਦਾ। ਕੌਡੀਆਂ ਮਾਇਆ ਦੇ ਚ ਲੱਗ ਕਰਕੇ ਮੀਕਾ ਇੱਕ ਕੌਡੀ ਦਾ ਹੋ ਰਿਹਾ ਮੁੱਲ ਦਾ।
ਕਹੋ ਕਬੀਰ ਮੇਰੇ ਮਾਧਵਾ,
ਕਬੀਰ ਸਾਹਿਬ ਕਹਿੰਦੇ ਨੇ, ਹੇ ਮੇਰੇ ਮਾਇਆ ਦੇ ਪਤੀ ਪਰਮੇਸ਼ਰ, ਤੁਸੀਂ ਤਾਂ ਮਹਾਰਾਜ ਸਾਰਿਆਂ ਥਾਵਾਂ 'ਚ ਵਿਆਪਕ ਹੋ।
ਤੂੰ ਸਰਬ ਵਿਆਪੀ,
ਐਸਾ ਕਿਹੜਾ ਥਾਂ ਜਿੱਥੇ ਸੱਚੇ ਪਾਤਸ਼ਾਹ ਵਿਆਪਕ ਨਹੀਂ ਹੋ?
ਤੁਮ ਸੰਸਾਰ ਨਾਹੀ ਦਇਆਲ।
ਮੈਂ ਇਹ ਨਿਸ਼ਚੈ ਕੀਤਾ, ਆਪ ਦੇ ਸਦਰਸ ਮਹਾਰਾਜ ਦਿਆਲੂ ਨਹੀਂ ਕੋਈ ਹੈ।
ਮੋਹਿ ਸੰਸਾਰ ਪਾਪੀ।
ਇਹ ਮੇਰੇ ਸਮਾਨ ਮਹਾਰਾਜ ਸਰ ਸਾਰਿਆਂ ਦੇ ਚ ਵੇਖੀਏ ਜੇ ਕੋਈ ਪਾਪੀ ਨਹੀਂ ਹੈ। ਮੈਂ ਔਗਣਾਂ ਵਾਲਾ ਹਾਂ, ਤੂੰ ਬਖਸ਼ਿੰਦ ਹੈ ਹੇ ਪਿਤਾ।